ਕਰਕੇ। ਇਹ ਕੰਬੋ ਕੀ ਮਾੜੀ ਪਿੰਡ ਹੈ ਮਾਝੇ ਦੇ ਵਿੱਚ। ਕੰਬੋ ਕੀ ਮਾੜੀ ਦੇ ਵਿੱਚ ਇਹਦਾ ਜਨਮ ਹੋਇਆ ਹੈ। ਜਾਤ ਇਹਦੀ ਤਰਖਾਣ ਸੀ, ਮਿਸਤਰੀ, ਜਿਨ੍ਹਾਂ ਨੂੰ ਰਾਮਗੜ੍ਹੀਏ ਵੀ ਕਹਿੰਦੇ ਆ। ਜਦੋਂ ਇਹ ਬੱਚਾ 12 ਕੁ ਸਾਲਾਂ ਦਾ ਹੋਇਆ, ਸੁੱਖਾ ਸਿੰਘ ਦੀ ਉਮਰ 12 ਸਾਲ ਦੀ ਹੋਈ।
ਮਾਤਾ ਪਿਤਾ ਵਿਵਾਹ ਸੋ ਦਇਓ।
ਮਾਤਾ ਪਿਤਾ ਨੇ ਵਿਆਹ ਕਰ ਦਿੱਤਾ। ਉਹਨਾਂ ਦਿਨਾਂ ਵਿੱਚ 10 ਸਾਲ, 12 ਸਾਲ ਦੇ ਬੱਚੇ ਨੂੰ ਆਮ ਵਿਆਹ ਦਿੰਦੇ ਹੁੰਦੇ ਸੀ। ਕੁੜੀਆਂ 5-6 ਸਾਲ ਦੀਆਂ ਤੇ ਮੁੰਡਾ 8-9 ਸਾਲ ਦਾ, ਤੇ ਵਿਆਹ ਕੇ ਕਈ ਵਾਰੀ ਤਾਂ ਕਹਿੰਦੇ ਉਹ ਬੱਚੇ ਤੁਰਦੇ ਵੀ ਨਹੀਂ ਸੀ, ਗੋਦੀ ਚੁੱਕ ਕੇ ਘੁਮਾ ਦਿੰਦੇ ਸੀ ਫੇਰੇ। ਇਦਾਂ ਦਾ ਸਮਾਂ ਸੀਗਾ। ਜਾਂ ਕਹਿੰਦੇ ਪਰਾਤ 'ਚ ਬਹਾ ਕੇ ਫੇਰੇ ਦੇ ਦਿੰਦੇ ਸੀਗੇ, ਇਹ ਵੀ ਸੁਣਿਆ। ਸੋ ਛੋਟੀ ਉਮਰ 'ਚ ਵਿਆਹ ਹੁੰਦੇ ਸੀਗੇ। 12 ਸਾਲ ਦਾ ਸੀ ਸੁੱਖਾ ਸਿੰਘ ਜਦੋਂ ਉਹਦਾ ਵਿਆਹ ਕਰ ਦਿੱਤਾ। ਉਹਦੇ ਮਨ ਵਿੱਚ ਸ਼ੌਂਕ ਜਾਗਿਆ ਵੀ ਮੈਂ ਵੀ ਸਿੰਘਾਂ 'ਚ ਰਲ ਜਾਵਾਂ, ਖਾਲਸੇ ਦੇ ਦਰਸ਼ਨ ਕਰਾਂ, ਕਿਉਂਕਿ ਸਿੱਖੀ ਤਾਂ ਪਰਿਵਾਰਾਂ 'ਚ ਸੀ ਪਰ ਅੰਮ੍ਰਿਤ ਨਹੀਂ ਸੀ ਛਕਿਆ ਕਰਦੇ ਲੋਕ। ਉਦੋਂ ਸਹਿਜਧਾਰੀ ਸਿੱਖ ਜ਼ਿਆਦਾ ਸੀਗੇ। ਉਹਦੇ ਮਨ 'ਚ ਚਾਅ ਪੈਦਾ ਹੋਇਆ।
ਲਈ ਪਾਹੁਲ ਅੰਮ੍ਰਿਤਸਰ ਜਾਏ।
ਉਹ ਅੰਮ੍ਰਿਤਸਰ ਗਿਆ ਤੇ ਨਵਾਬ ਕਪੂਰ ਸਿੰਘ ਜੀ ਦੇ ਹੱਥੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਖੰਡੇ ਦੀ ਪੌਲ ਛਕ ਕੇ ਸਿੰਘ ਸਜ ਗਿਆ। ਉੱਥੇ ਖਾਲਸਾ ਇਕੱਠਾ ਹੁੰਦਾ ਸੀ, ਸਿੰਘ ਇਕੱਠੇ ਹੁੰਦੇ ਸੀ, ਸੰਗਤਾਂ ਇਕੱਠੀਆਂ ਹੁੰਦੀਆਂ ਸੀ।
ਜਿਮ ਤਿਮ ਕਰਕੇ ਪਹੁੰਚੈ ਸੋਏ।
ਉਦਮ ਕਰਕੇ ਸੁੱਖਾ ਸਿੰਘ ਉੱਥੇ ਜਾ ਪਹੁੰਚਦਾ ਸੀ ਤੇ ਜਾ ਕੇ ਸੰਗਤ 'ਚ ਬਹਿ ਕੇ ਕੀਰਤਨ ਸੁਣਦਾ ਸੀ। ਜੇ ਕੋਈ ਸਿੰਘ ਉਹਦੇ ਪ੍ਰੇਮ ਦਾ ਬੱਝਾ, ਉਹਦੇ ਘਰ ਆ ਜਾਂਦਾ ਸੀ।
ਸੋ ਉਸ ਕੀ ਵਹਿ ਟਹਿਲ ਕਮਾਵੈ।
ਘਰ ਆਏ ਸਿੱਖ ਦੀ ਸੇਵਾ ਕਰਦਾ ਸੀ। ਜੋ ਗਰੀਬੀ ਦਾਅਵੇ ਦਾ ਘਰ 'ਚ ਰੁੱਖਾ ਮਿੱਸਾ ਪ੍ਰਸ਼ਾਦਾ ਹੁੰਦਾ ਸੀ। ਉਹ